ਦੀਦੀ, ਜੇ ਤੇ ਮੇਰੇ ਵਾਲ ਕਰਾ ਕੇ ਦੇਂਗੀ ਤੇ ਫੇਰ ਹੀ ਉਹ, ਫਿਰ ਮੈਂ ਉਹ ਬੈਗ ਦੇ ਵਿੱਚੋਂ ਕੱਪੜੇ ਕੱਢ ਦਿੰਨੀ ਆ, ਤੇ ਜੇ ਤੇ ਮੰਮੀ ਲੈਣ ਆਊਗੀ ਠੀਕ, ਜੇ ਨਾ ਲੈਣ ਆਊਗੀ ਤੇ ਫਿਰ ਰਹਿਣ ਦੂੰਗੀ।
ਕੋਈ ਨਹੀਂ, ਵਾਲ ਤੇਰੇ ਕਰਾ ਦਾਂਗੇ, ਪਰ ਇਹ ਆ ਵੀ ਤੂੰ ਜਿੱਦਾਂ ਸੰਦੀਪ ਕੰਮ ਕਰਦੀ ਆ ਨਾ, ਤੂੰ ਉਹਦੇ ਵੱਲ ਵੇਖ ਵੇਖ ਕੇ ਨਾ ਉਦਾਂ ਹੀ ਕਰਿਆ ਕਰ। ਕਿਸੇ ਦਾ ਕਹਿਣਾ ਨਾ ਮੋੜਿਆ ਕਰ ਤੇ ਨਾ ਉਹ ਡੰਗਰਾਂ ਡੁੰਗਰਾਂ ਵੱਲ ਹੀ ਜਾਇਆ ਕਰ।
ਨਾਲੇ ਮੈਨੂੰ ਦਵਾ ਗੋਲੀ ਇੱਕ ਅੱਧੀ ਲੈ ਲਈ ਜ਼ੁਕਾਮ ਦੀ, ਮੈਂ ਤਾਂ ਜ਼ੁਕਾਮ ਹੀ।
ਤੇ ਮੈਂ ਤਾਂ ਤੈਨੂੰ ਉਦੋਂ ਦੀ ਕਹਿਣ ਡਈ ਤੇ ਤੂੰ ਕਹਿੰਦੀ ਸੀ ਵੀ ਕੜਾਹ ਖਾ ਕੇ ਠੀਕ ਹੋ ਜਾਣਾ। ਤੂੰ ਮੰਨਦੀ ਆ ਕਿਸੇ ਦੀ ਗੱਲ?
ਕੜਾਹ ਦਾ ਤੇ ਅਸਰ ਹੀ ਨਹੀਂ ਕੋਈ, ਕੜਾਹ ਤੇ ਮੇਰਾ ਨਜ਼ਰ ਆਤਾ ਇਹਨਾਂ ਨੇ ਉਸੇ ਵੇਲੇ।
ਉਹ ਮੇਰੀ ਗੱਲ ਸੁਣ, ਤੂੰ ਸਾਡੇ ਘਰ
ਲਵਲੀ, ਛੱਡ ਯਾਰ।
ਇਹਨੇ ਇਦਾਂ ਨਹੀਂ ਜਾਣਾ ਹੈਗਾ, ਉਹਨੂੰ ਵੇਖੀ ਮੈਂ ਘਲਾਉਣੀ ਹੁਣ ਚੱਜ ਨਾਲ ਵੇਖੀ।
ਰੁਪਿੰਦਰ, ਕੀ ਕਰਨ ਲੱਗੀ ਆ?
ਤਮਾਸ਼ਾ ਲਾਇਆ ਯਾਰ ਤੁਸੀਂ ਘਰ।